ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਮੈਂ ਗਈ ਸੀਗੀ ਹਸਪੀਟਲ 'ਚ ਸਹਿਜ ਦੇ ਪਾਪਾ ਨਾਲ, ਕਿਉਂਕਿ ਮੈਂ ਮੈਡੀਸਨ ਲੈਣੀ ਸੀਗੀ। ਤਬੀਅਤ ਥੋੜ੍ਹੀ ਮੇਰੀ ਖਰਾਬ ਰਹਿੰਦੀ ਆ, ਤਾਂ ਕਰਕੇ ਇੱਕ ਮੈਨੂੰ ਥੋੜ੍ਹੀ ਜਿਹੀ ਮੇਰੇ ਪੇਟ 'ਚ ਪ੍ਰੋਬਲਮ ਆ, ਉਹ ਕਾਫੀ ਟਾਈਮ ਤੋਂ ਨਹੀਂ ਠੀਕ ਹੋ ਰਹੀ ਹੈਗੀ। ਚਲੋ ਮੈਂ ਕਿਹਾ ਵੀ ਉਹ ਵੀ ਅੱਜ ਦਿਖਾ ਕੇ ਆਉਂਦੇ ਹਾਂ। ਪਹਿਲਾਂ ਵੀ ਮੈਡੀਸਨ ਖਾਧੀ ਸੀਗੀ ਤੇ ਡਾਕਟਰ ਨੇ ਕਿਹਾ ਸੀਗਾ ਵੀ ਅਲਟਰਾਸਾਊਂਡ ਕਰਵਾਇਓ, ਤੇ ਮੈਂ ਕਿਹਾ ਚਲੋ ਵੀ ਅੱਜ ਦੇਖ ਲੈਂਦੇ ਹਾਂ, ਡਾਕਟਰ ਦੀ ਸਲਾਹ ਲੈ ਲੈਂਦੇ ਹਾਂ। ਇਹ ਹੈਗਾ ਜੀ ਅਜੀਤ ਹਸਪੀਟਲ, ਇੱਥੇ ਤੋਂ ਹੀ ਮੈਂ, ਮੇਰੇ ਮੰਮੀ ਵੀ ਇੱਥੇ ਤੋਂ ਹੀ ਦਵਾਈ ਖਾਂਦੇ ਨੇ, ਮੈਡੀਸਨ, ਮੈਂ ਵੀ ਇੱਥੇ ਤੋਂ, ਮਤਲਬ ਕਿ ਡਾਕਟਰ ਪੁਰਾਣੇ ਨੇ ਬਹੁਤ, ਇਹਨਾਂ ਦੀ ਸਮਝ ਬਹੁਤ ਜ਼ਿਆਦਾ ਹੈ, ਹੈ ਨਾ। ਤੇ ਮੈਂ ਸਹਿਜ ਦੇ ਪਾਪਾ ਨੂੰ ਕਿਹਾ ਚਲੋ ਇੱਥੇ ਹੀ ਚੱਲਦੇ ਹਾਂ।
ਮੈਂ ਆਈ ਸੀਗੀ ਪਹਿਲਾਂ IVY ਵਾਲਿਆਂ ਦੇ, ਕਿਸੇ ਨੇ ਦੱਸਿਆ ਸੀਗਾ ਵੀ IVY 'ਚ ਵੀ ਵਧੀਆ ਡਾਕਟਰ ਬੈਠਦੇ ਨੇ, ਪਰ ਉਹ ਡਾਕਟਰ ਅੱਜ ਕਹਿੰਦੇ ਵੀ ਮੈਂ ਕੱਲ੍ਹ ਨੂੰ ਮਿਲੂੰਗਾ। ਫਿਰ ਸਹਿਜ ਦੇ ਪਾਪਾ ਦਾ ਟਾਈਮ ਦਾ ਹੈ ਨਾ ਉਹ ਹੋ ਜਾਂਦਾ। ਫਿਰ ਮੈਂ ਕਿਹਾ ਵੀ ਨਹੀਂ ਚਲੋ, ਕਿਉਂਕਿ ਸਾਡੇ ਖੰਨੇ 'ਚ ਪਤਾ ਹੀ ਆ ਸਭ ਨੂੰ ਹੈ ਨਾ, ਬੈਸਟ ਡਾਕਟਰ ਨੇ ਹੈ ਨਾ ਅਜੀਤ ਡਾਕਟਰ ਹੋਸਪਿਟਲ। ਤੇ ਆਪਾਂ ਅਜੀਤ ਡਾਕਟਰ ਤੋਂ ਹੁਣ ਮੈਡੀਸਿਨ ਲੈ ਕੇ ਆ ਗਏ ਤੇ ਸਕੈਨ ਕਰਾਵਾਂਗੇ। ਜਿੱਦਣ ਅਸੀਂ ਆਉਣਾ ਹੋਊਗਾ, ਉਹ ਖਾਲੀ ਪੇਟ ਹੋਊਗੀ, ਫਿਰ ਪੂਰੇ ਪੇਟ ਦੀ, ਤੇ ਉੱਦਣ ਕਰਾਵਾਂਗੇ ਅਲਟਰਾਸਾਊਂਡ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਘਰ ਜਾ ਕੇ ਮਿਲੂੰਗੀ। ਮੈਂ vlog ਵਲੂਗ ਕੁਛ ਨਹੀਂ ਸ਼ੂਟ ਕਰ ਰਹੀ, ਕਿੰਨੇ ਦਿਨ ਹੋ ਗਏ, ਜੀ ਨਹੀਂ ਕਰਦਾ ਹੈਗਾ। ਤੇ ਜਿਹੜਾ ਮੈਂ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਸੀਗੀ, ਪਰਸੋਂ ਅਸੀਂ ਰਾਤ ਨੂੰ ਖੰਨੇ ਆਏ ਸੀਗੇ, ਤੇ ਪਰਸੋਂ ਜਿਹੜੇ ਰਾਤ ਨੂੰ ਸ਼ੋਪਿੰਗ ਕੀਤੀ ਸੀਗੀ, ਉਹ ਤੁਹਾਨੂੰ ਮੈਂ ਅੱਜ ਦਿਖਾਊਂਗੀ। ਤੁਸੀਂ ਬਣੇ ਰਹੋ ਮੇਰੇ vlog ਦੇ ਨਾਲ, ਮੈਂ ਤੁਹਾਨੂੰ ਅੱਜ ਜਾ ਕੇ ਦਿਖਾਊਂਗੀ ਵੀ ਕੀ ਕੀ ਲੈ ਕੇ ਆਏ ਸੀਗੇ। ਤੇ ਚਲੋ ਜੀ, ਤੁਹਾਨੂੰ ਫਿਰ ਮਿਲਦੀ ਹਾਂ ਮੈਂ ਘਰ ਜਾ ਕੇ, ਬੱਚੇ ਘਰੇ ਨੇ ਤੇ ਮੈਂ ਤੁਹਾਨੂੰ ਫਿਰ ਮਿਲਦੀ ਹਾਂ ਜੀ। ਉਹ ਦੇਖੋ ਜੀ, ਉਹ ਬੰਦਾ ਨਾ ਕਿਸੇ ਨਾਲ ਫੋਨ ਤੇ ਗੱਲ ਕਰਨ ਲੱਗਿਆ ਹੋਇਆ।
ਇਰੀਟੇਟ ਹੋਇਆ।
ਤੇ ਉਹ ਬਿਲਕੁਲ ਹੀ ਸਹਿਜ ਦੇ ਪਾਪਾ ਵਾਂਗੂ ਗੱਲ ਕਰਦਾ ਹੈ। ਇੰਨਾ ਹੱਥ ਨਚਾ ਰਿਹਾ ਆਪਣਾ, ਇੰਨਾ ਹੱਥ ਨਚਾ ਰਿਹਾ, ਉਹ ਹੱਥ ਲਾ ਕੇ। ਸਹਿਜ ਦੇ ਪਾਪਾ ਨੂੰ ਬਹੁਤ ਮਾੜੀ ਆਦਤ ਹੈ ਐਵੇਂ ਗੱਲ ਕਰਨ ਦੀ। ਦੇਖੋ, ਦੇਖੋ, ਮੈਨੂੰ ਵੀ ਹੈਗੀ, ਪਰ ਮੈਂ ਇੰਨਾ ਨਹੀਂ ਨਚਾਉਂਦੀ ਹੁੰਦੀ ਆਪਣਾ ਹੱਥ। ਉਹਦਾ ਦੇਖੋ, ਲੈ, ਉਹ ਤਾਂ ਆਪ ਵੀ ਨਾਲ ਵੀ ਨੱਚਣ ਲੱਗਿਆ ਪਿਆ ਆਪ ਵੀ। ਦੇਖੀ ਜਾਇਓ ਤੁਸੀਂ, 1 ਮਿੰਟ ਸਾਹ ਨਹੀਂ ਲੈ ਰਿਹਾ ਬੰਦਾ। ਹਾਂਜੀ ਫਰੈਂਡਸ, ਮੈਂ ਆ ਗਈ ਸੀਗੀ ਘਰ। ਹੁਣ ਆਪਾਂ ਲੱਗੇ ਹੋਏ ਹਾਂ, ਮੈਂ ਨਾ ਟੈਸਟ ਵਗੈਰਾ ਕਰਾਇਆ ਹੀ ਸੀਗੀ ਤੇ ਹੁਣ ਆਪਾਂ ਘਰੇ ਲੱਗੇ ਹੋਏ ਹਾਂ ਜੌਂ ਬੀਜਣ ਤੇ ਸਾਂਝੀ ਲਾਉਣ। ਸਾਂਝੀ ਆਪਾਂ ਨੇ ਲਾਤੀ, ਸਾਂਝੀ ਆਪਾਂ ਰੈਡੀਮੇਡ ਲੈ ਕੇ ਆਏ ਸੀਗੇ। ਤੇ ਇਹ ਨਾ ਮਿੱਟੀ ਨਾ ਗਿੱਲੀ ਆ ਤੇ ਸੁੱਕ ਜੇ ਵੀ ਗਈ, ਡਲਿਆਂ ਜਿਹੇ ਵਾਲੀ, ਇਹਨੂੰ ਭੋਰ ਕੇ ਚੰਗੀ ਤਰ੍ਹਾਂ ਫਿਰ ਇਹਦੇ ਵਿੱਚ ਆਪਾਂ ਜੌਂ ਬੀਜਾਂਗੇ। ਮੈਂ ਨਾ ਇਹ ਪੰਜ ਭਾਂਡੇ ਲਏ ਹੋਏ ਨੇ, ਇਹ ਮੈਂ ਪੱਕੀ ਲੈ ਕੇ ਰੱਖੇ ਹੋਏ ਨੇ, ਮੈਂ ਇਹਨਾਂ 'ਚ ਬੀਜ ਦਿੰਦੀ ਹੁੰਦੀ ਹਾਂ ਪੰਜ ਭਾਂਡਿਆਂ ਦੇ ਵਿੱਚ। ਤੇ ਗੋਹਾ ਸਾਨੂੰ ਸਾਡੇ ਸਾਹਮਣੇ ਵਾਲੇ ਅੰਕਲ ਨੇ ਸਿੱਟਤਾ, ਹਜੇ ਮਿਲਿਆ ਨਹੀਂ, ਉਹ ਕਹਿੰਦੇ ਠਹਿਰ ਕੇ ਥੋੜ੍ਹਾ ਜਿਹਾ ਲੈ ਜਿਓ ਭਾਈ। ਤੇ ਉਹ ਫਿਰ ਆਪਾਂ ਸਾਂਝੀ ਜਿਹੜੀ ਪੰਜ ਟਿੱਕੀਆਂ ਲਾ ਕੇ ਰੱਖਾਂਗੇ ਲਹਿਦੀਆਂ। ਤੇ ਮੈਂ ਸਾਂਝੀ ਦੂਜੀ ਲਿਆਂਦੀ, ਸਾਂਝੀ ਇਹ ਲਿਆਂਦੀ ਹੈ ਇਸ ਵਾਰ, ਇਹੀ ਲਾਤੀ ਆਪਾਂ ਨੇ। ਤੇ ਆਪਾਂ ਬਾਕੀ ਕਲਰ ਵੀ ਬਹੁਤ ਖਰਾਬ ਹੋਇਆ ਪਿਆ ਆਪਣੇ ਬਾਹਰਲਾ। ਦੇਖਦੇ ਹਾਂ ਜੇ ਬਾਬਾ ਜੀ ਨੇ ਕਿਰਪਾ ਕਰਤੀ ਤਾਂ ਆਪਾਂ ਅੰਦਰ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਕਲਰ ਦੀ, ਕਿਉਂਕਿ ਅੰਦਰ ਤਾਂ ਆਪਾਂ ਸਾਰੇ 'ਚ ਵਾਲਪੇਪਰ ਲਵਾਇਆ ਹੋਇਆ। ਬਾਹਰ ਬਾਹਰ ਕਲਰ ਕਰਾਉਣ ਦੀ ਸਲਾਹ ਬਣਦੀ ਵੀ ਆ। ਬਾਕੀ ਦੇਖੋ ਦੀਵਾਲੀ ਤੱਕ ਕੀ ਬਣਦਾ ਏ। ਡਾਕਟਰਾਂ ਦੇ ਪੈਸੇ ਬਹੁਤ ਲੱਗ ਜਾਂਦੇ ਨੇ। 2000 ਦੇ ਤਾਂ ਮੇਰੇ ਅੱਜ ਟੈਸਟ ਹੋਏ ਨੇ। 550 ਡਾਕਟਰ ਦੀ ਫੀਸ ਦੇ ਲਾ, 2000 ਦੇ ਟੈਸਟ ਸਾਇਜ਼। ਕੀ ਕਰੂਗਾ ਬੰਦਾ ਡਾਕਟਰਾਂ ਦੇ ਜਾ ਕੇ? ਤੇ 700 ਦੀ ਦਵਾਈ। ਤੇ ਹਜੇ ਬਾਕੀ ਅਲਟਰਾਸਾਊਂਡ ਉਹ ਹਜੇ ਕਰਵਾਉਣੀ, ਉਹ ਅੱਜ ਹੋਣੀ ਨਹੀਂ ਸੀਗੀ ਕਿਉਂਕਿ ਮੇਰਾ ਖਾਲੀ ਪੇਟ ਹੋਣੀ ਆ, ਸਾਰੇ ਪੇਟ ਦੀ ਹੋਊਗੀ ਉਹ। ਤੇ ਉਹ ਕਹਿੰਦੇ ਖਾਲੀ ਪੇਟ ਆਇਓ, ਤਾਂ ਕਰਕੇ। ਚਲੋ ਜੀ, ਮੈਂ ਤੁਹਾਨੂੰ ਜੌਂ ਬੀਜ ਕੇ ਫਿਰ ਮਿਲਦੀ ਹਾਂ।
ਇਹ ਪੱਤੇ ਕਾਹਦੇ ਹੁੰਦੇ ਆ?
ਅੱਕ ਦੇ।
ਹੂੰ?
ਅੱਕ ਦੇ।
ਅੱਖ।
ਆਉਣੀ।
ਕੁਛ ਨਹੀਂ।
ਰੋਟੀ ਨਹੀਂ ਖਾਂਦੇ ਇਹਦੇ ਤੋਂ ਬਣਾ ਕੇ? ਅਸੀਂ ਮੈਸਾਂ ਰੱਖੇ ਹੁੰਦੇ ਸੀ ਜਦ ਵਾਧੂ ਪੱਥਦੇ ਹੁੰਦੇ ਸੀਗੇ ਖੇਤਾਂ 'ਚ, ਆਉਂਦੀ ਨਹੀਂ ਸੀ ਸਾਨੂੰ ਖਾਣ। ਤੇ ਹੁਣ ਦੇ ਨਿਆਣਿਆਂ ਨੂੰ ਆਉਂਦੀ ਆ, ਸਾਨੂੰ ਨਾ।
ਇਹ ਨਾ ਬਾਅਦ ਚੋਂ ਲੱਗੀਆਂ ਰਹਿੰਦੀਆਂ ਨੇ ਜਿਹੜੀਆਂ ਮੈਂ ਪੰਜ ਲਿਆਈ ਸੀ। ਮੈਂ ਕਿਹਾ ਵੀ ਆਹ ਤਾਂ ਫਿਰ ਆਪਾਂ ਨੇ ਵਧਾ ਦਾਂਗੇ, ਆਹ ਬਾਅਦ ਚ ਲੱਗੀਆਂ ਰਹਿਣਗੀਆਂ।
ਦੀਵਾ ਉਹ ਵੀ ਬਣਾ ਦਿਓ, ਦੀਵਾ ਰੱਖਣ ਵਾਸਤੇ।
ਹਾਂ, ਉਹ ਫਿਰ ਹੁਣ ਪਤਲਾ ਗੋਹਾ ਤਾਂ ਕਰਕੇ ਨੇ ਇੱਕਣੇ ਰਹਿਣਾ। ਇੱਕ ਵਾਰ ਮੀਂਹ ਕਿੰਨਾ ਆ ਗਿਆ ਸੀਗਾ ਜਦ ਸਾਂਝੀਆਂ ਲਾਈਆਂ ਤੇ ਆਪਾਂ ਨੇ ਫਿਰ ਉਹਦੇ ਨਾਲ ਢੱਕੀ ਸੀਗੀ।
ਉਹ ਜਿਹੜਾ ਪਿਆ ਹੁੰਦਾ ਸੀ ਬਾਹਰ।
ਆਪਣੇ ਕਾਗਜ਼ ਪਿਆ ਹੁੰਦਾ ਸੀ। ਆ ਜਾਣੇ ਚਲੋ।
ਆ ਜਾਣਾ।
ਚਲੋ ਜੀ, ਅਸੀਂ ਹੁਣ ਸਾਂਝੀ ਲਾਤੀ ਜੀ। ਇਹ ਆ ਰੀਤੀ ਰਿਵਾਜ ਪਿੰਡਾਂ ਦੇ। ਤੇ ਅੱਗੇ ਤਾਂ ਮੈਂ ਦੂਜੀ ਲਾਉਣੀ ਹੁੰਦੀ ਆ, ਮਤਲਬ ਕਿ ਸਾਰੇ ਉਹ ਕਰਕੇ ਇਹਦੇ ਨਾਲ ਦੀ ਹੁੰਦੀ ਹੈ ਸਾਰੇ ਕਲਰ ਦੀ, ਬਟ ਇਸ ਵਾਰ ਮੈਂ ਇਹੀ ਲੈ ਕੇ ਆਈ ਹਾਂ।
ਪੂਰੀ। ਅੱਗੇ ਆਪਾਂ ਉਹ ਲਾਉਂਦੇ ਹੁੰਦੇ ਆ।
ਮੈਂ ਕਿਹਾ ਵੀ ਇਹ ਠੀਕ ਆ, ਕਿਉਂਕਿ ਫਿਰ ਸਾਰੀ ਕੰਧ ਉਹ ਹੋ ਜਾਂਦੀ ਆ। ਤੇ ਬਾਕੀ ਜੀ ਹੁਣ ਦੇਖਦੇ ਹਾਂ ਅਸੀਂ, ਸ਼ਾਇਦ ਬਾਹਰ ਪੇਂਟ ਕਰਾ ਦਈਏ, ਦੇਖਦੇ ਹਾਂ, ਪੱਕਾ ਨਹੀਂ ਹੈਗਾ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਫਿਰ ਮਿਲਦੀ ਹਾਂ, ਮੈਂ ਹੱਥ ਧੋ ਲਾਂ ਗੋਬਰ ਵਾਲੇ।
ਚਲੋ ਜੀ, ਬਾਅਦ ਚੋਂ ਮਿਲਦੇ ਹਾਂ ਹੁਣ।
ਹਾਂਜੀ ਫਰੈਂਡਸ, ਜਿਹੜੀ ਆਪਾਂ ਨੇ ਉਹ ਸਾਂਝੀ ਲਿਆਂਦੀ ਸੀਗੀ, ਉਹ ਲਗਾਤੀ ਆਪਾਂ ਨੇ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਲਗਾਉਣ 'ਚ, ਨਹੀਂ ਤਾਂ ਮੈਂ ਨਾ
ਸਾਜਰੇ ਉੱਠ ਕੇ ਲਾਉਣਾ।
ਅੱਜ ਮੈਂ ਲੇਟ ਹੋ ਗਈ, ਨਹੀਂ ਤਾਂ ਮੈਂ ਸਵੇਰੇ ਸਵੇਰੇ ਸਾਜਰੇ ਲਗਾ ਦਿੰਦੀ ਹਾਂ, ਕਿਉਂਕਿ ਸਹਿਜ ਦੇ ਪਾਪਾ ਫਿਰ ਕਹਿੰਦੇ ਵੀ ਤੂੰ ਦਵਾਈ ਲੈਣ ਚੱਲ ਵੀ, ਫਿਰ ਹੁਣ ਤੂੰ ਰੋਜ਼ੇ ਕਹਿਣ ਲੱਗ ਜਾਂਦੀ ਆ। ਦੇਖੋ ਮੇਰੇ ਮੂੰਹ 'ਤੇ ਵੀ ਕਿੰਨੀ ਸਵੈਲਿੰਗ ਵਾਲਾ ਵੀ ਸਾਰਾ ਉਹ ਹੋਇਆ ਪਿਆ। ਅਤੇ ਮੈਨੂੰ ਨਾ ਥੋੜ੍ਹਾ ਜਿਹਾ ਇੱਥੇ ਪ੍ਰੋਬਲਮ ਰਹਿੰਦੀ ਆ ਜਗ੍ਹਾ 'ਤੇ, ਅਤੇ ਮੈਂ ਪਹਿਲਾਂ ਮੈਡੀਸਨ ਵੀ ਖਾਧੀ ਸੀਗੀ, ਮੈਨੂੰ ਮੈਡੀਸਨ ਨਾਲ ਫਰਕ ਨਹੀਂ ਸੀ ਪਿਆ। ਫਿਰ ਡਾਕਟਰ ਨੇ ਕਿਹਾ ਸੀਗਾ ਵੀ ਅਲਟਰਾਸਾਊਂਡ ਜਾਂ ਸਕੈਨ ਵੀ ਕਰਵਾਉਣੀ ਪਊਗੀ, ਸਿਰਫ ਇੰਨੀ ਕੁ ਜਗ੍ਹਾ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਆ। ਅਤੇ ਉਹ ਹੁਣ ਆਪਾਂ ਨੇ ਅੱਜ ਲਿਖਾ ਲਈ ਡਾਕਟਰ ਤੋਂ, ਕਹਿੰਦੇ ਕਰਵਾਉਣੀ ਪਊਗੀ। ਅਤੇ ਨਾਲੇ ਫਿਰ ਅੱਜ ਮੇਰਾ ਥਾਇਰਾਇਡ ਵਗੈਰਾ ਹੈ ਨਾ, ਅਤੇ ਵਿਟਾਮਿਨ ਡੀ ਵਗੈਰਾ ਦਾ ਹੈ ਨਾ, ਹੋਰ ਕਾਫੀ ਟੈਸਟ ਹੋਏ ਨੇ। ਸ਼ੂਗਰ ਮੇਰੀ 123 ਸੀਗੀ, ਸ਼ੂਗਰ ਮੇਰੀ ਠੀਕ ਆ, 123 ਆਈ ਆ, ਅੱਜ ਸ਼ੂਗਰ ਟੈਸਟ ਕਰਾਇਆ ਸੀਗਾ। ਅਤੇ ਬਾਕੀ ਮੈਡੀਸਨ ਉਹਨਾਂ ਨੇ ਦੇਤੀ ਹੁਣ ਕੁਛ ਕੁ ਦਿਨਾਂ ਦੇ ਲਈ, ਬਾਕੀ ਟੈਸਟਾਂ ਤੋਂ ਬਾਅਦ ਹੈ ਨਾ, ਅਤੇ ਉਹ ਮਤਲਬ ਕਿ ਟੈਸਟ ਤੋਂ ਜਾਂ ਆਪਣੀ ਅਲਟਰਾਸਾਊਂਡ ਕਰਵਾਉਣ ਤੋਂ ਬਾਅਦ। ਅਤੇ ਜਿਹੜੀ ਜੀ ਮੈਂ ਸੂਟ ਤਾਂ ਤੁਹਾਨੂੰ ਦੇਖੋ ਮੇਰਾ ਕਰਵਾ ਚੌਥ ਨੂੰ ਜ਼ਿਆਦਾ ਵਧੀਆ ਨਹੀਂ ਹੈਗਾ ਸੂਟ ਮੇਰਾ, ਠੀਕ ਹੀ ਆ, ਮਤਲਬ ਕਿ ਬਸ ਇੱਕ ਪਸੰਦ ਨਹੀਂ ਹੈਗਾ, ਇੱਕ ਲੈ ਆਈ ਧੱਕੇ ਨਾਲ ਕਹਿ ਦਿੰਦੇ ਹੁੰਦੇ, ਉਹ ਕੰਮ ਹੋ ਗਿਆ। ਅਤੇ ਸੂਟ ਤੁਹਾਨੂੰ ਮੈਂ ਕਰਵਾ ਚੌਥ 'ਤੇ ਦਿਖਾਉਂਗੀ। ਅਤੇ ਆਪਾਂ ਕੀ ਕੀ ਲੈ ਕੇ ਆਏ ਸੀ ਉਹ ਤੁਹਾਨੂੰ ਦਿਖਾਉਂਦੀ ਹਾਂ। ਇਹ ਹੈਗੀ ਆ ਜੀ ਆਕਸੀ ਲਾਈਫ ਦੀ ਬਲੀਚ। ਅਤੇ ਇਹ ਮੈਂ ਵੈਸੇ ਨਹੀਂ ਕਰਦੀ, ਨੋਰਮਲੀ ਨਹੀਂ ਕਰਦੀ ਹੈਗੀ, ਜਿਵੇਂ ਆਪਾਂ ਨੇ ਵੀ ਹਾਂ ਵੀ 15 ਦਿਨਾਂ ਬਾਅਦ, ਮਹੀਨੇ ਬਾਅਦ ਕਰਨੀ ਉਹ ਕਰਨੀ ਆ, ਨਹੀਂ, ਬਿਲਕੁਲ ਵੀ ਨਹੀਂ। ਜਿਵੇਂ ਕੋਈ ਫੈਸਟੀਵਲ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ ਹੈ ਨਾ, ਉੱਦਾਂ ਮੈਂ ਜੋ ਹੁੰਦਾ ਵੀ ਹਾਂ ਕਰਨੀ ਆ, ਵੀ ਚਲੋ ਕਰ ਲੈਂਦੇ ਹਾਂ ਹੈ ਨਾ, ਅਤੇ ਮੈਂ ਉਦੋਂ ਹੀ ਕਰਦੀ ਹੁੰਦੀ ਹਾਂ।
ਜ਼ਿਆਦਾ ਬਲੀਚ ਆਪਾਂ ਨੂੰ ਕਰਨੀ ਵੀ ਨਹੀਂ ਚਾਹੀਦੀ, ਸਕਿਨ ਖਰਾਬ ਹੋ ਜਾਂਦੀ ਆ। ਅਤੇ ਹੁਣ ਤੁਸੀਂ ਮੇਰੇ ਮੂੰਹ ਦਾ ਹਾਲ ਦੇਖ ਸਕਦੇ ਹੋ, ਸੁੱਜ ਕੇ ਕਿੰਨਾ ਬੁਰਾ ਹਾਲ ਹੋਇਆ ਪਿਆ ਮੂੰਹ ਦਾ, ਹੈ ਨਾ। ਅਤੇ ਇਹ ਨਾ ਹੁਣ ਮਤਲਬ ਕਿ ਹੁਣ ਜਿਵੇਂ ਹੁਣ ਕਰਵਾ ਚੌਥ ਆ ਰਿਹਾ ਨਾ, ਮੇਰੀ ਐਨੀਵਰਸਰੀ ਆ ਰਹੀ ਆ, ਕਰਵਾ ਚੌਥ ਤੋਂ ਪਹਿਲਾਂ ਐਨੀਵਰਸਰੀ ਆ ਨਾ, ਤਾਂ ਕਰਕੇ ਫਿਰ ਆਪਾਂ ਇਹਨੂੰ ਬਲੀਚ ਨੂੰ ਕਰਾਂਗੇ, ਹੈ ਨਾ। ਅਤੇ ਆਪਾਂ ਇਹ ਬੜੀ ਓ ਲਿਆਂਦੀ ਸੀਗੀ ਅਤੇ ਮੈਂ ਇਹੀ ਯੂਜ਼ ਕਰਦੀ ਹਾਂ, ਮੈਂ ਹੋਰ ਕੋਈ ਯੂਜ਼ ਨਹੀਂ ਕਰਦੀ ਹੈਗੀ। ਮੈਂ ਆਕਸੀ ਲਾਈਫ ਦੀ ਬਲੀਚ ਯੂਜ਼ ਕਰਦੀ ਹਾਂ। ਇਹਦੇ ਨਾਲ ਗਲੋ ਜਿਹੜੀ ਸਕਿਨ 'ਚ ਗਲੋ ਬਹੁਤ ਜ਼ਿਆਦਾ ਆਉਂਦਾ ਹੈ, ਹੈ ਨਾ। ਤੁਸੀਂ ਕਦੇ ਯੂਜ਼ ਕਰਕੇ ਦੇਖਿਓ ਅਤੇ ਸਕਿਨ ਤੁਹਾਡੀ ਇੰਨਾ ਗਲੋ ਕਰੂਗੀ। ਅਤੇ ਮੈਂ ਇਹੀ ਯੂਜ਼ ਕਰਦੀ ਹਾਂ। ਅਤੇ ਫੇਸ਼ੀਅਲ ਕਰਦੀ ਹਾਂ ਮੈਂ O+3 ਦਾ ਉਹ, ਪਰ ਮੈਂ ਹੁਣ ਕਾਫੀ ਟਾਈਮ ਹੋ ਗਿਆ ਮੈਨੂੰ, 2-3 ਸਾਲ ਹੋ ਗਏ ਮੈਂ ਨਹੀਂ ਕੀਤਾ ਹੈਗਾ। ਪਰ ਮੈਂ ਜਦੋਂ ਵੀ ਕਰਨਾ ਹੁੰਦਾ ਹੈ, ਹੈ ਨਾ, ਮੈਂ ਜਦੋਂ ਵੀ ਕਰਦੀ ਹਾਂ ਮਤਲਬ ਕਿ ਉਹੀ ਕਰਦੀ ਹੁੰਦੀ ਹਾਂ। ਇੱਕ 700 ਜਾਂ 650 ਦੀ ਕਿੱਟ ਆਉਂਦੀ ਹੁੰਦੀ ਹੈ, 700 ਦੀ, ਉਹ ਵਨ ਟਾਈਮ ਹੁੰਦਾ ਏ, ਉਹ ਵਾਲਾ ਮੈਂ ਕਰਦੀ ਹੁੰਦੀ ਹਾਂ। ਉਹ 'ਚ 10 ਸਟੈਪ ਹੁੰਦੇ ਨੇ, ਮੈਂ ਖੁਦ ਕਰ ਲੈਂਦੀ ਹਾਂ ਉਹ, ਅਤੇ ਮੈਂ ਉਹੀ ਕਰਦੀ ਹੁੰਦੀ ਹਾਂ। ਜਦੋਂ ਕਦੇ ਕੀਤਾ ਮੈਂ ਤੁਹਾਨੂੰ ਜ਼ਰੂਰ ਉਹ ਵੀ ਦਿਖਾਊਂਗੀ ਵੀ ਕਿੱਦਾਂ ਕਿੱਦਾਂ ਹੁੰਦਾ ਏ ਅਤੇ ਉਹਦੇ ਵਿੱਚ ਕੀ ਕੀ ਹੁੰਦਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਇਹ ਸਹਿਜ ਨੇ ਇਹ ਲਈ ਆ ਮੈਂ ਨੇਲ ਪੇਂਟ। ਇਹ ਮੇਰੇ ਸੂਟ ਨਾਲ ਥੋੜ੍ਹੀ ਜਿਹੀ ਮੈਚ ਕਰਦੀ ਸੀਗੀ। ਇਹ ਵਾਲੀ ਆਪਾਂ ਨੇ ਨੇਲ ਪੇਂਟ ਲਈ ਆ। ਅਤੇ ਮੈਂ ਤਾਂ ਲੈਂਦੀ ਨਹੀਂ ਸੀਗੀ, ਸਹਿਜ ਨੂੰ ਤੁਹਾਨੂੰ ਪਤਾ ਆਪਣੇ ਨੇਲ ਆਰਟ ਦਾ ਸ਼ੌਂਕ ਆ, ਕਹਿੰਦੀ ਮੰਮਾ ਲੈ ਲਓ, ਮੈਂ ਤੁਹਾਡੀ ਨੇਲ ਆਰਟ ਕਰੂੰਗੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅਤੇ ਇਹ ਹੈਗੀ ਜੀ ਆਪਣੀ ਨੇਲ ਪੇਂਟ। ਅਤੇ ਇਹ ਲਿਆ ਸਹਿਜ ਨੇ ਗਲੀਟਰ, ਗਲੀਟਰ ਹੈ ਨਾ, ਗਲੀਟਰ ਲਿਆ ਨੇਲ ਪੋਲਿਸ਼ 'ਤੇ ਲਗਾਉਣ ਵਾਸਤੇ।
ਨੇਲ ਪਾਲਿਸ਼।
ਇਹ ਸਹਿਜ ਨੇ ਆਪਣੇ ਆਪ ਨੂੰ ਲਿਆ। ਤੁਹਾਨੂੰ ਪਤਾ ਸਹਿਜ ਨਾਲ ਜਾਵੇ ਤਾਂ ਇਹ ਇੱਦਾਂ ਦੀਆਂ ਚੀਜ਼ਾਂ ਨਾ ਲੈ ਕੇ ਆਵੇ, ਕਦੇ ਹੋ ਨਹੀਂ ਸਕਦਾ। ਅਤੇ ਇਹ ਸਹਿਜ ਨੇ ਗਲੀਟਰ ਲਿਆ, ਕਹਿੰਦੀ ਮੰਮਾ ਮੈਂ ਲੈਣਾ। ਮੈਂ ਕਿਹਾ ਚੱਲ ਲੈ ਲਾ। ਅਤੇ ਇਹ ਵਾਲੀ ਲਈ ਹੈ ਜੀ ਆਪਾਂ ਲਿਪਸਟਿਕ।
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 ਹਾਂ, ਹੁਣ ਵਧੀਆ ਬੋਲਿਆ, ਅੱਗੇ ਤਾਂ ਅੱਗੇ ਤਾਂ ਕਹਿੰਦੇ ਲਿਪਸਟਿਕ।
ਫਿਰ ਮੇਰੀ ਹੁਣ ਫਿਰ ਲਿਪਸਟਿਕ ਇਹ ਲਈ ਹੈ ਜੀ ਆਪਾਂ ਨੇ। ਇਹ ਨਾ ਮੇਰੇ ਤੋਂ ਮਤਲਬ ਕਿ
ਇੱਕ ਨਹੀਂ ਖੁੱਲਦੀ, ਘੁਮਾ ਕੇ ਖੁੱਲਦੀ ਆ।
ਹਾਂ, ਮੈਨੂੰ ਪਤਾ ਹੈ। ਇਹ ਵਾਲੀ ਹੈਗੀ ਹੈ ਜੀ, ਇਹ ਮੇਰਾ ਫੇਵਰੇਟ ਕਲਰ ਆਲ ਟਾਈਮ। ਇਹ ਆਪਾਂ ਇਹ ਵਾਲੇ ਕਲਰ ਦੀ ਲਈ ਆ ਕਿਉਂਕਿ ਮੈਨੂੰ ਇਹ ਕਲਰ, ਇਹ ਡਾਰਕ ਹੌਟ ਮਤਲਬ ਕਿ ਮਜੈਂਟਾ ਜੀ, ਹੈ ਨਾ, ਮੈਂ ਇਹ ਲਾਉਂਦੀ ਹਾਂ ਕਿਉਂਕਿ ਮੇਰੀ ਇਹਦੇ ਨਾਲ ਦੀ ਖਤਮ ਹੋ ਚੁੱਕੀ ਸੀਗੀ। ਬਟ ਇਹ ਹੋਰ ਕੰਪਨੀ ਦੀਆਂ ਨੇ, ਇਹ ਵੀ ਵਧੀਆ 'ਚ ਨੇ। ਮੈਂ ਨਾ ਹਮੇਸ਼ਾ ਹੀ ਕਰੀਮੀ ਮੈਟ ਯੂਜ਼ ਕਰਦੀ ਹਾਂ, ਮੈਂ ਉਹ ਨਹੀਂ ਯੂਜ਼ ਕਰਦੀ ਹੈਗੀ।
ਇਹਨੂੰ ਇੱਦਾਂ ਬੰਦ ਕਰ ਦੋ।
ਮਤਲਬ ਕਿ ਮੈਂ ਕਰੀਮੀ ਮੈਟ ਹੀ ਹਮੇਸ਼ਾ ਲੈਂਦੀ ਹਾਂ। ਮੈਨੂੰ ਬਰੱਸ਼ ਵਾਲੀ ਬਿਲਕੁਲ ਵੀ ਪਸੰਦ ਨਹੀਂ ਹੈਗੀ। ਬਰੱਸ਼ ਵਾਲੀ ਦੀ ਪਾਪੜੀ ਜਿਹੀ ਬਣ ਜਾਂਦੀ ਆ ਔਰ ਬਾਅਦ 'ਚੋਂ ਨਾ ਬੇਕਾਰ ਜਿਹੀ ਲੱਗਣ ਲੱਗ ਜਾਂਦੀ ਆ। ਸੋ ਸਾਰੇ ਜਾਣੇ ਜਿਨ੍ਹਾਂ ਨੂੰ ਵੀ ਬਰੱਸ਼ ਵਾਲੀ ਵਧੀਆ ਨਹੀਂ ਲੱਗਦੀ ਹੈਗੀ, ਜਿਹੜੀ ਵੀ ਮੈਟ ਲਿਪਸਟਿਕ ਲੈਣਾ ਚਾਹੁੰਦਾ, ਪਲੀਜ਼ ਤੁਸੀਂ ਕਰੀਮੀ ਮੈਟ ਲਿਆ ਕਰੋ। ਕਰੀਮੀ ਮੈਟ ਸਭ ਤੋਂ ਬੈਸਟ ਹੁੰਦੀ ਆ ਅਤੇ ਉਹ ਲਗਾਈ ਹੋਈ ਵੀ ਲਿਪਸਟਿਕ ਬਹੁਤ ਸੋਹਣੀ ਲੱਗਦੀ ਆ। ਅਤੇ ਦੇਖੋ ਜੀ, ਇੱਧਰ ਮੈਂ ਤੁਹਾਨੂੰ ਲਾਈ ਸੀ, ਹੁਣ ਕਰੀਮੀ ਸੀਗੀ, 1 ਮਿੰਟ ਦੇ ਵਿੱਚ ਲਗਾਉਂਦੀ ਸਾਰੀ ਮੈਟ ਹੋ ਗਈ। ਅਤੇ ਇਹ ਵਾਲੀ ਆ ਅਤੇ ਇੱਕ ਹੈਗੀ ਆ ਇੱਕ ਇਹ ਵਾਲੀ ਆ, ਇਹ ਕਲਰ ਆ, ਇਹ ਹੈਗਾ foxy colour, red foxy, foxy red colour ਆ ਤੇ ਇਹ ਵੀ ਕਰੀਮੀ ਮੈਟ ਆ, ਹਨਾ।
ਇਹ ਫੌਕਸੀ ਰੈੱਡ, ਫੌਕਸੀ। ਬਹੁਤ ਸਮੂਥ ਹੈ ਮੰਮਾ।
ਇਹ ਸਮੂਥ ਆ। ਇਹ ਲਿਪਸਟਿਕ ਲਾਈ ਹੋਈ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਲਿਪਸ 'ਤੇ ਲਾਈ ਹੋਈ ਆ, ਕਿਉਂਕਿ ਮੈਨੂੰ ਇੱਦਾਂ ਦੀ ਵਧੀਆ ਲੱਗਦੀ, ਮੈਂ ਨਾ ਜ਼ਿਆਦਾ ਉਹ ਨਹੀਂ ਕਰਕੇ ਲਾ ਸਕਦੀ। ਇਹ ਇੱਦਾਂ ਦੀ ਆ, ਇਹ ਬਰਾਊਨਿਸ਼ ਜੀ, ਬਰਾਊਨ ਵੀ ਨਹੀਂ ਹੈਗੀ ਅਤੇ ਰੈੱਡ ਵੀ ਨਹੀਂ ਹੈਗੀ, ਇਹ ਫੋਕਸੀ ਰੈੱਡ ਆ, ਹਨਾ ਇਹ ਵਾਲੀ। ਇਹ ਲੈ ਕੇ ਆਏ ਆ ਜੀ ਇੱਕ। ਇੱਕ ਲੈ ਕੇ ਆਏ ਆ ਆਪਾਂ ਲਿਪ ਗਲੋਸ, ਇਹ ਵਾਲਾ ਸਹਿਜਪ੍ਰੀਤ ਲੈ ਕੇ ਆਈ ਆ। ਇਹ ਵੈਸੇ ਤਾਂ ਹੌਟ ਪਿੰਕ ਦਿਖ ਰਿਹਾ ਤੁਹਾਨੂੰ, ਮਜੈਂਟਾ ਕਲਰ, ਬਟ ਇਹ ਪਿੰਕ ਆ, ਬਿਲਕੁਲ ਹੀ ਬੇਬੀ ਪਿੰਕ ਜਿਹਾ ਕਲਰ ਹੈ ਇਹ 'ਚ। ਇਹ ਆਹ ਵਾਲਾ, ਆਹ ਵਾਲਾ
ਦਿਖ ਨਹੀਂ ਰਿਹਾ ਨਾ।
ਦੇਖੋ, ਇੱਦਾਂ ਦਾ ਬੇਬੀ ਪਿੰਕ ਜਿਹਾ ਕਲਰ ਆ। ਇਹ ਸਹਿਜ ਲੈ ਕੇ ਆਈ ਆਪਣੇ ਵਾਸਤੇ,
ਲਾ ਲਓ ਤੁਸੀਂ ਨਾ।
ਇਹ ਸਹਿਜ ਲੈ ਕੇ ਆਈ ਆ। ਇਹ ਹੈਗੀ ਆ ਈਵਾ।
ਈਵਾ।
ਇਹ ਵੈਸੇ ਬੇਬੀ ਕੰਪਨੀ ਦੀ ਉਹ ਲੈਣੀ ਸੀਗੀ, ਮਿਲੀ ਨਹੀਂ ਹੈਗੀ। ਅਤੇ ਬਸ ਜੀ ਇੰਨੀ ਕੁ ਸ਼ੋਪਿੰਗ ਕੀਤੀ ਸੀਗੀ ਆਪਾਂ ਨੇ, ਹੋਰ ਤਾਂ ਨਹੀਂ ਕੁਛ ਲਿਆ ਸੀਗਾ। ਬਸ ਇੱਕੋ ਜਿਹੜੀ ਸਾਂਝੀ ਲਈ ਸੀਗੀ ਉਹ ਦਿਖਾਤੀ ਤੁਹਾਨੂੰ। ਬਾਕੀ ਹਜੇ ਮੈਂ ਚੂੜੀਆਂ ਵਗੈਰਾ ਲੈਣੀਆਂ ਸੀਗੀਆਂ, ਚੂੜੀਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਸੀਗੀਆਂ ਅਤੇ ਮੇਰੇ ਸੇਮ ਸੂਟ ਨਾਲ ਦੀਆਂ ਮਿਲ ਵੀ ਗਈਆਂ ਸੀਗੀਆਂ, ਸੈੱਟ ਪੂਰਾ ਬਣਾ ਵੀ ਦਿੱਤਾ ਸੀਗਾ।
ਕਿੰਨਾ ਸੋਹਣਾ ਬਣ ਗਿਆ ਸੀ, ਪਰ ਸਾਈਜ਼ ਨਹੀਂ ਆਇਆ।
ਅਤੇ ਜਦੋਂ ਮੈਂ ਸਾਈਜ਼ ਪਾ ਕੇ ਦੇਖਿਆ ਨਾ, ਉਹ ਸਾਈਜ਼ ਨਹੀਂ ਮੇਰੇ ਆਇਆ ਹੈਗਾ। ਉਹ ਹੱਥ 'ਚ ਇੱਕ 'ਚ ਤਾਂ ਆ ਰਿਹਾ ਸੀ, ਇੱਧਰਲੇ ਹੱਥ 'ਚ ਨਹੀਂ ਸੀ ਆ ਰਿਹਾ, ਤਾਂ ਕਰਕੇ ਫਿਰ ਆਪਾਂ ਲਿਆ ਹੀ ਨਹੀਂ ਹੈਗਾ। ਅਤੇ ਬਾਕੀ ਜੀ ਪਲੀਜ਼ vlog ਨੂੰ ਪਿਆਰ ਜ਼ਰੂਰ ਦਿਆ ਕਰੋ। ਜੋ ਵੀ ਮੇਰੇ ਤੋਂ ਹਲੇ ਸ਼ੇਅਰ, ਮੇਰੀ ਤਬੀਅਤ ਠੀਕ ਜੀ ਨਹੀਂ ਰਹਿੰਦੀ ਹੈਗੀ ਅਤੇ ਚੱਜ ਨਾਲ ਨਾ ਮੇਰੇ ਤੋਂ ਵੀਡੀਓ ਵੀ ਨਹੀਂ ਸ਼ੂਟ ਕਰਨ ਨੂੰ ਦਿਲ ਕਰਦਾ ਹੈਗਾ ਅਤੇ ਨਾ ਮੇਰੇ ਤੋਂ ਵੀਡੀਓ ਸ਼ੂਟ ਹੋ ਰਹੀ ਆ ਹਜੇ। ਅਤੇ ਬਸ ਜੀ ਹਜੇ ਜਦੋਂ ਮੈਂ ਐਨ ਚੰਗੀ ਤਰ੍ਹਾਂ ਵੀ ਆਪਣੀ ਵੀਡੀਓ ਸ਼ੂਟ ਕਰਨ ਲੱਗ ਜੂੰਗੀ, ਪਲੀਜ਼ ਇਹਨਾਂ ਵੀਡੀਓ ਨੂੰ ਵੀ ਪਿਆਰ ਦਿਆ ਕਰੋ। ਜਿੰਨੀ ਕੁ ਵੀ ਮੇਰੇ ਤੋਂ ਹੈ ਨਾ ਵੀਡੀਓ ਬਣਦੀ ਆ, ਤਾਂ ਤੁਸੀਂ ਪਲੀਜ਼ ਇਹਨੂੰ ਪਿਆਰ ਦਿਆ ਕਰੋ ਜ਼ਰੂਰ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਸਿਹਤ ਠੀਕ ਨਾ ਹੋਵੇ ਨਾ, ਫਿਰ ਆਪਣਾ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਮੈਂ ਤਾਂ ਸਾਰਾ ਦਿਨ ਪਈ ਰਹਿੰਦੀ ਹਾਂ, ਉੱਠਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਇੰਨਾ ਲੇਜ਼ੀ ਲੇਜ਼ੀ ਜਿਹਾ ਹੋ ਜਾਂਦਾ। ਆਹ ਦੇਖੋ ਕਿੰਨੀ ਪੱਕੀ ਆ, ਦੇਖੋ ਲਓ ਇਹ ਵਾਲੀ ਐਨ ਵਧੀਆ। ਮੈਂ ਨਾ ਜੇ ਮੈਂ ਲੈਂਦੀ ਬਹੁਤ ਘੱਟ ਹੁੰਦੀ ਹਾਂ, ਮੈਂ ਇਹ ਨਹੀਂ ਹੈਗਾ ਵੀ ਮੈਂ ਲੈ ਲੈ ਕੇ ਘਰੇ ਰੱਖੀ ਜਾਣੇ, ਰੱਖੀ ਜਾਣੇ, ਰੱਖੀ ਜਾਣੇ ਆ। ਜਿਹੜੇ ਕਲਰ ਮੇਰੇ ਫੇਵਰੇਟ ਹੁੰਦੇ ਨੇ, ਮੈਂ ਉਹ ਕਲਰ ਜਦੋਂ ਖਤਮ ਹੋ ਜਾਂਦਾ ਨਾ ਮੇਰਾ, ਸਾਈਜ਼ ਲਿਆ ਕੇ ਦਿਖਾਈ ਜਿਹੜੀ ਐਨ ਖਤਮ ਹੋਈ ਪਈ ਆ।
ਕਿਹੜਾ? ਉਹ ਤਾਂ ਕਰਤੀ ਸੀਗੀ।
ਨਹੀਂ ਸਿੱਟੀ ਨਹੀਂ ਹੈਗੀ, ਮੈਂ ਤੈਨੂੰ ਕਿਹਾ ਸੀ ਰੱਖਦੀ, ਹਜੇ ਵੀ ਮੈਂ ਰਖਾ ਲਈ ਸਹਿਜ ਤੋਂ, ਉਹ ਨਿਕਲਦੀ ਵੀ ਨਹੀਂ ਹੈਗੀ।
ਅੱਛਾ, ਉਹ ਵਾਲੀ।
ਜਦੋਂ ਨਾ ਮੇਰੇ ਐਨ ਬਿਲਕੁਲ, ਮੈਂ ਇਹ ਨਹੀਂ ਹੈਗਾ ਵੀ ਮੇਰੇ ਕੋਲ ਪਈਆਂ ਨੇ ਲਿਪਸਟਿਕਾਂ, ਮੈਂ ਲਿਆ ਲਿਆ ਕੇ ਰੱਖੀ ਜਾਣੀ, ਲਿਆ ਲਿਆ ਕੇ ਰੱਖੀ ਜਾਣੀ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਲੈ ਸਾਰੀਆਂ ਦਿਖਾ ਦੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਜੇ ਬਾਕੀ ਨਹੀਂ ਹੈਗੀ ਕੋਈ।
ਬਟ ਆਹ ਲਿਪਸਟਿਕ ਮੇਰੀ ਸਭ ਤੋਂ ਫੇਵਰੇਟ ਆਲ ਟਾਈਮ ਆ, ਇਹ ਸੁਪਰ ਸਟੇ ਆ, ਮੈਂ ਇਹੀ ਯੂਜ਼ ਕਰਦੀ ਹਾਂ।
ਇੱਕ ਆ।
ਇਹ ਮੇਰੀ ਖਤਮ ਹੋ ਗਈ, ਤਾਂ ਹੀ ਮੈਂ ਹੁਣ ਉਹਦੇ ਨਾਲ ਦੀ ਲੈ ਕੇ ਆਈ ਹਾਂ। ਲਓ ਦੇਖੋ, ਇਹ ਲਓ, ਇਹ ਲਓ, ਇਹ ਬਿਲਕੁਲ ਖਤਮ ਹੋ ਚੁੱਕੀ ਹੈ, ਬਾਹਰ ਨਿਕਲਣ ਤੋਂ ਵੀ ਹਟ ਗਏ ਲਾ ਲਾ ਕੇ।
ਥੋੜਾ ਜਿਹਾ ਹੀ ਚੇਂਜ ਹੁੰਦਾ ਮੇਰੇ ਖਿਆਲ ਨਾਲ।
ਅਤੇ ਇਹ ਵਾਲੇ ਦਾ ਕਲਰ ਆਪਾਂ ਲੈ ਆਏ,
ਦੇਖਿਓ, ਦਿਓ।
ਕੀ
ਕਲਰ
ਥੋੜ੍ਹਾ ਜਿਹਾ ਫਰਕ ਆ ਇਹ ਕਲਰ, ਇਹ ਵਾਲਾ ਇਹ, ਬਟ ਇਹ ਵਾਲੀ ਤਾਂ ਪਤਾ ਵੀ ਨਹੀਂ ਲੱਗਦਾ ਵੀ ਲਿਪਸ 'ਤੇ ਲਗਾਈ ਹੋਈ ਹੈ, ਕਿਉਂਕਿ ਮੈਨੂੰ ਐਂ ਹੁੰਦਾ ਵੀ ਹੁਣ ਮੈਂ ਲਿਪ ਗਲੋਸ ਲਗਾਇਆ, ਮੈਨੂੰ ਨਾ ਉਹ ਕਾਂਟ ਆ ਰਹੀ ਹੈ, ਮੈਨੂੰ ਐਂ ਹੁੰਦਾ ਵੀ ਲਿਪਸ 'ਤੇ ਕੁਛ ਲੱਗਿਆ ਹੋਇਆ ਪਤਾ ਵੀ ਨਾ ਲੱਗੇ।
ਨਹੀਂ, ਸੇਮ ਹੈ।
ਅਤੇ ਇੱਕ ਹੈਗੀ ਆ ਜੀ, ਆਹ ਦੇਖੋ, ਇਹ ਹੈਗੀ ਸੀਗੀ ਮੇਰੀ ਫੇਵਰੇਟ, ਇਹ ਵੀ ਖਤਮ ਹੋ ਗਈ।
ਇਹ ਪਿਓਰ ਰੈੱਡ ਰੈੱਡ ਆ ਇਹ ਵੀ।
ਇਹ ਪਿਓਰ ਰੈੱਡ, ਇਹ ਖਤਮ ਹੋ ਗਈ। ਜਦੋਂ ਮੇਰੀ ਐਨ ਖਤਮ ਹੋ ਜਾਂਦੀ ਹੈ ਨਾ, ਮੈਂ ਚੀਜ਼ ਉਦੋਂ ਲੈਂਦੀ ਹੁੰਦੀ ਹਾਂ, ਮੈਂ ਬਿਨਾਂ ਮਤਲਬ ਤੋਂ ਲੈ ਲੈ ਕੇ ਨਹੀਂ ਰੱਖਦੀ ਵੀ ਭਰ ਭਰ ਕੇ ਆਪਾਂ ਰੱਖੀ ਚੱਲੋ, ਹੈ ਨਾ। ਅਤੇ ਆਹ ਮੈਂ ਲਈ ਸੀਗੀ,
ਇਹ ਮੰਮਾ ਨੂੰ ਮੈਂ ਕਿੰਨਾ ਕਿਹਾ ਮੰਮਾ
ਇਹ ਕਲਰ ਮੇਰੇ ਲਗਾਇਆ ਹੋਇਆ ਵਧੀਆ ਨਹੀਂ ਲੱਗਦਾ। ਸਹਿਜ ਕਹਿੰਦੀ ਮੰਮਾ ਤੁਹਾਡੇ ਲਗਾਇਆ ਹੋਇਆ ਵਧੀਆ ਨਹੀਂ ਲੱਗਦਾ, ਪਰ ਇਹ ਸਹਿਜ ਨੇ ਰੱਖਿਆ ਹੋਇਆ, ਸਹਿਜ ਲਗਾਉਂਦੀ ਆ। ਅਤੇ ਦੂਜੀ ਗੱਲ, ਮੈਨੂੰ ਬਰੱਸ਼ ਵਾਲੀ ਵਧੀਆ ਵੀ ਨਹੀਂ ਲੱਗਦੀ ਹੈਗੀ। ਦੇਖੋ,
ਪਰ ਇਹ ਕੈੜੀ ਕੈੜੀ ਜਿਹੀ ਲੱਗਦੀ ਹੈ ਲਾਈ ਹੋਈ।
ਇਹ ਮੈਨੂੰ ਵਧੀਆ ਨਹੀਂ ਲੱਗਦੀਆਂ ਹੈਗੀਆਂ ਬਰੱਸ਼ ਵਾਲੀਆਂ। ਅਤੇ
ਗਾਇਜ਼, ਮੈਂ ਮੰਮਾ ਨੂੰ ਇੰਨਾ ਕਿਹਾ ਮੰਮਾ
ਮੇਰੇ ਕੋਲ ਸਾਰੀਆਂ ਹੀ ਕਰੀਮੀ ਮੈਟ ਮਿਲਣਗੀਆਂ ਤੁਹਾਨੂੰ। ਦੇਖੋ, ਇਹ ਵੀ, ਇਹ ਕਰੀਮੀ ਮੈਟ ਨੇ,
ਇਹਦੇ ਨਾਲ ਦਾ ਤੁਸੀਂ ਕਿਹੜੀ ਲੈ ਕੇ ਆਏ ਸੀਗੇ?
ਇਹ ਤਾਂ ਕੱਲੀ ਲਈ ਸੀ। ਅਤੇ ਇੱਕ ਆਪਣੀ ਇਹ ਵਾਲੀ ਆ, ਇੱਕ ਇਹ ਹੋਆ ਕਲਰਸ ਦੀ,
ਹਾਂ, ਇਹ ਕੱਲੀ। ਇਹ ਵੀ ਬੈਸਟ ਹੈ ਨਾ।
ਇਹ ਵੀ ਬੈਸਟ ਆ ਬਹੁਤ, ਇਹ ਵਾਲੀ, ਇਹ ਵਾਲਾ ਕਲਰ ਆ। ਬਸ ਜਿਹੜੀ ਮੈਂ ਜ਼ਿਆਦਾ ਨਹੀਂ ਲੈਂਦੀ ਹੈਗੀ।
ਤੇ ਗਾਇਜ਼, ਆ ਤਾਂ ਮੰਮਾ
ਅਤੇ
ਆ ਮੰਮਾ ਦਾ ਬੈਸਟ ਕੰਪਨੀ ਹੈ ਸਭ ਤੋਂ। ਇਹ ਜ਼ਿਆਦਾ ਮੰਮਾ ਯੂਜ਼ ਕਰਦੇ ਹੁੰਦੇ ਸੀ, ਪਰ ਹੁਣ ਨਹੀਂ ਕਰਦੇ।
ਇਹ ਵੀ ਸਹਿਜ ਘੱਟੇ ਲਾਉਣ ਦਿੰਦੀ ਹੈ ਮੈਨੂੰ, ਕਹਿੰਦੀ ਮੰਮਾ ਤੁਹਾਡੇ ਸੋਹਣੀ ਨਹੀਂ ਲੱਗਦੀ ਹੈਗੀ, ਬਟ ਮੈਨੂੰ ਸੋਹਣੀ ਲੱਗਦੀ ਹੈ ਹੈਗੀ। ਕਲਰ ਆ ਨਹੀਂ ਰਹੇ ਫੋਨ ਦੇ ਵਿੱਚ,
ਬਹੁਤ।
ਆਪਾਂ ਜ਼ਿਆਦਾ ਨਹੀਂ ਹੈਗਾ। ਕੱਲ੍ਹ ਨਾ ਸਾਰਾ ਤੁਹਾਨੂੰ ਡਰੈਸਿੰਗ ਟੇਬਲ ਮੇਰਾ ਸਾਰਾ ਸਹਿਜ ਨੇ ਕੱਲ੍ਹ ਸੈੱਟ ਕਰਿਆ ਨਾ, ਸਾਰੇ ਦਰਾਜ ਜਿੰਨੇ ਵੀ ਹੈਗੇ ਨੇ ਨਾ, ਸਾਰੇ ਘਰ ਦੇ ਦਰਾਜ ਨੇ ਕੱਲ੍ਹ ਬੈਠੀ ਬੈਠੀ ਨੇ ਸਾਰੇ ਸਾਫ਼ ਕਰਤੇ, ਕਲੀਨ ਕਰਤੇ, ਡਰੈਸਿੰਗ ਟੇਬਲ ਵੀ, ਹੈ ਨਾ।
ਮੰਮਾ ਸਾਰੇ ਦਰਾਜ।
ਆਹ ਦੇਖੋ, ਬਸ ਮੈਂ ਇੰਨਾ ਜ਼ਿਆਦਾ ਨਹੀਂ, ਮੈਂ ਵੀ ਹਾਂ ਭਰ ਭਰ ਕੇ ਲਿਪਸਟਿਕ ਆਪਾਂ ਰੱਖੀ ਜਾਣੀ ਆ, ਰੱਖੀ ਜਾਣੀ ਆ, ਵਿੱਚ ਰੱਖਦੇ ਫਿਰ
ਆ ਇਹ ਮੇਰਾ ਮੈਂ ਉੱਥੇ ਰੱਖਿਆ ਹੋਇਆ ਨੀਚੇ ਵਾਲੇ 'ਚ।
ਅਤੇ ਵਿੱਚ ਰੱਖੀ ਜਾਣੀ ਆ, ਹੈ ਨਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਆਹ ਦੇਖੋ, ਹੁਣ ਇਹ 'ਚ ਵੀ ਦੋ ਖਤਮ ਹੋ ਚੁੱਕੀਆਂ ਨੇ। ਅਤੇ ਆਪਾਂ ਫਿਰ ਹੁਣ ਮੈਂ ਇਹ ਨਹੀਂ ਹੈਗਾ ਵੀ ਜਦੋਂ ਕੋਈ ਮੈਰਿਜ ਆ ਗਈ ਜਾਂ ਕੋਈ ਫੰਕਸ਼ਨ ਆ ਗਿਆ ਆਪਾਂ ਲੈਣੀ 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 ਲੈਣੀ, ਨਹੀਂ, ਜਦੋਂ ਖਤਮ ਹੋ ਜਾਂਦੀਆਂ ਉਦੋਂ ਲੈਣੀ ਚਾਹੀਦੀਆਂ ਨੇ। ਅਤੇ ਚਲੋ ਜੀ, ਹੁਣ ਆਪਾਂ ਜੇ ਤੁਹਾਨੂੰ vlog ਮੇਰਾ ਵਧੀਆ ਲੱਗਦਾ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਔਰ ਮਿਲਦੇ ਆ ਜੀ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਜਿਹੇ vlog ਨਾਲ, ਨਵੀਂ ਜਿਹੀ ਸ਼ੁਰੂਆਤ ਨਾਲ। ਓਕੇ ਜੀ, bye bye, good night. Okay ਜੀ, bye bye, take care, bye bye.